ਦੋਸਤੋ,
ਹੈਲੋ ਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਤੁਸੀਂ ਸਾਰੇ ਠੀਕ ਠਾਕ ਹੋ ਜੀ?
ਸਾਰੇ ਦੋਸਤ, ਮੈਂ ਛੁੱਟਿਆ ਪੜਿਆ ਸੀਗਾ ਮੈਨੂੰ ਵੀ ਠੀਕ ਹੈ ਜੀ।
ਤੇ ਬਹੁਤ ਤੰਗ ਕਰਦੀ ਵੀ ਦੱਸ।
ਜੇ ਮੈਨੂੰ ਤੰਗ ਕਰਦੀ ਸੀ, ਕੋਈ ਨਹੀਂ ਤੰਗ ਕਰਦਾ ਮੈਨੂੰ। ਮੈਂ
ਤੂੰ ਤਾਂ ਕਰਦੀ ਸਾਰਿਆਂ ਨੂੰ, ਤੈਨੂੰ ਤਾਂ ਕੋਈ ਨਹੀਂ ਕਰਦਾ। ਛੁੱਟੀਆਂ ਹੀ ਦੰਦ ਵੀ ਨਿਕਲ ਗਏ। ਇਹ ਤਾਂ ਛੁੱਟੀਆਂ ਸ਼ੁਰੂ ਹੀ ਹੋਈਆਂ ਸੀ।
ਰੈਡੀ ਕਰਦੇ ਨੇ ਨਾ ਭਿੜਨ।
ਇਹ ਕੋਟਾ ਡੋਰੀਏ ਦੀ ਚੁੰਨੀ ਹੈ ਜੀ, ਡੇਢ ਸੌ ਰੁਪਏ ਦੀ, ਪੀਕੋ ਕੀਤੀ ਹੋਈ ਹੈ। ਜੇ ਕਿਸੇ ਨੇ ਵੀ ਮੰਗਵਾਉਣੀ ਹੋਵੇ। ਇੱਕ ਇਹ ਪਿਓਰ ਕਾਟਨ ਜਾਂ ਇਹ ਥੋੜ੍ਹਾ ਜਿਹਾ ਸਿੰਥੈਟਿਕ ਹੈ ਜੀ। ਇਹ ਪੀਕੋ ਨਹੀਂ ਕੀਤੀ ਹੋਈ। ਇਹ ਸੂਟ ਦੀ ਰੇਂਜ ਹੈ ਚਾਰ ਸੌ ਰੁਪਏ, ਇਹ ਵੀ ਚਾਰ ਸੌ ਰੁਪਏ। ਜੇ ਕਿਸੇ ਨੇ ਮੰਗਵਾਉਣਾ ਹੋਵੇ ਤਾਂ ਦੱਸ ਸਕਦੇ ਜੀ।
ਕੁੜੀਆਂ ਦਾ ਫਿਕਰ ਨਾ ਰੱਖਿਓ।
ਹਾਂ, ਧੀਆਂ ਦਾ ਫਿਕਰ ਨਾ ਕਰਿਓ, ਭਾਗਾਂ ਦਾ ਖਾਵਨ ਜੀ।
ਭਾਗਾਂ ਦਾ ਖਾਵਨ ਜੀ। ਫਿਰ ਮੰਮੀ, ਫਿਰ ਕੀ ਆਤਾ ਹੈ?
ਅੱਗੇ ਮੈਨੂੰ ਵੀ ਨਹੀਂ ਆਉਂਦਾ, ਇਹਨੂੰ ਨਹੀਂ ਆਉਂਦਾ।